ਸਿਰਫ 10,000 ਦਾ ਨਿਵੇਸ਼ ਤੁਹਾਡੇ ਬੱਚੇ ਨੂੰ ਬਣਾ ਦੇਵੇਗਾ ਕਰੋੜਪਤੀ! ਸਰਕਾਰ ਲਿਆਈ ਬੱਚਿਆਂ ਲਈ NPS Vatsalya scheme. Hello ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ SR alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਬੱਚਿਆਂ ਦੀ ਵਿੱਤੀ ਸੁਰੱਖਿਆ ਲਈ ਸਰਕਾਰ ਨੇ ਹਾਲ ਹੀ ਵਿੱਚ NPS Vatsalya ਯੋਜਨਾ ਸ਼ੁਰੂ ਕੀਤੀ ਹੈ। ਇਸ ਤਹਿਤ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਮਾਤਾ-ਪਿਤਾ ਜਾਂ ਸਰਪ੍ਰਸਤ ਘੱਟੋ-ਘੱਟ 1000 ਰੁਪਏ ਦੇ ਯੋਗਦਾਨ ਨਾਲ ਖਾਤਾ ਖੋਲ੍ਹ ਸਕਦੇ ਹਨ। ਉਂਝ ਇਸ ਲਈ ਕੋਈ ਅਧਿਨਿਯਮ ਨਿਵੇਸ਼ ਸੀਮਾ ਨਹੀਂ ਹੈ। ਦੱਸ ਦਈਏ ਕਿ ਜਦੋਂ ਬੱਚਾ 18 ਸਾਲਾਂ ਦਾ ਹੋ ਜਾਂਦਾ ਹੈ ਤਾਂ ਇਹ ਇੱਕ ਆਮ NPS ਖਾਤੇ ਵਿੱਚ ਬਦਲ ਜਾਵੇਗਾ। ਬੱਚੇ ਨੂੰ 60 ਸਾਲ ਦੀ ਉਮਰ ਦੇ ਹੋਣ ਤੇ ਹੀ ਖਾਤੇ ਤੋਂ ਪੈਨਸ਼ਨ ਮਿਲਣੀ ਸ਼ੁਰੂ ਹੋ ਜਾਵੇਗੀ। ਜੇਕਰ ਤੁਸੀਂ ਇਸ ਸਕੀਮ ਵਿੱਚ ਹਰ ਸਾਲ 10,000 ਰੁਪਏ ਦਾ ਨਿਵੇਸ਼ ਕਰਦੇ ਹੋ ਤਾਂ ਇਹ ਤੁਹਾਡੇ ਬੱਚੇ ਨੂੰ 60 ਸਾਲਾਂ ਵਿੱਚ ਕਰੋੜਪਤੀ ਬਣਾ ਦੇਵੇਗਾ। ਨਿਵੇਸ਼ ਤੇ ਰਿਟਰਨ ਦਾ ਪੂਰਾ ਗਣਿਤ ਜਾਣੋ। ਦੱਸ ਦਈਏ ਕਿ NPS ਨੇ ਇਕੁਇਟੀ ਵਿੱਚ 50%, ਕਾਰਪੋਰੇਟ ਕਰਜ਼ੇ ਵਿੱਚ 30% ਤੇ ਸਰਕਾਰੀ ਪ੍ਰਤੀਭੂਤੀਆਂ ਵਿੱਚ 20% ਨਿਵੇਸ਼ ਕਰਕੇ 11.59% ਦੀ ਔਸਤ ਰਿਟਰਨ ਦਿੱਤੀ ਹੈ। ਇਕੁਇਟੀ ਵਿੱਚ 75% ਤੇ ਸਰਕਾਰੀ ਪ੍ਰਤੀਭੂਤੀਆਂ ਵਿੱਚ 25% ਨਿਵੇਸ਼ ਕਰਨ ਨਾਲ NPS ਦੀ ਔਸਤ ਰਿਟਰਨ 12.86% ਰਹੀ ਹੈ। ਰਿਟਰਨ ਦਾ ਇਹ ਡੇਟਾ 19 ਜੁਲਾਈ 2024 ਤੱਕ ਦਾ ਹੈ। ਉਂਝ ਵਿੱਤ ਮੰਤਰੀ ਦਾ ਦਾਅਵਾ ਹੈ ਕਿ ਨੈਸ਼ਨਲ ਪੈਨਸ਼ਨ ਸਕੀਮ ਨੇ ਇਕੁਇਟੀ ਵਿੱਚ 14% ਸਾਲਾਨਾ ਰਿਟਰਨ, ਕਾਰਪੋਰੇਟ ਕਰਜ਼ੇ ਵਿੱਚ 9.1% ਤੇ ਸਰਕਾਰੀ ਪ੍ਰਤੀਭੂਤੀਆਂ ਵਿੱਚ 8.8% ਰਿਟਰਨ ਦਿੱਤਾ ਹੈ। 10,000 ਰੁਪਏ ਦੇ ਸਾਲਾਨਾ ਨਿਵੇਸ਼ ਤੇ ਗਣਿਤ ਰਿਟਰਨ ਦਰ, ਮਿਆਦ ਸਾਲ, ਅਨੁਮਾਨਿਤ ਫੰਡ ਇਸ ਤਰ੍ਹਾਂ ਹੈ। 10% ਰਿਟਰਨ ਦਰ ਤੇ 18 ਸਾਲ 5 ਲੱਖ ਰੁਪਏ ਅਨੁਮਾਨਿਤ ਫੰਡ ਹੈ ਤੇ 10% ਰਿਟਰਨ ਦਰ ਤੇ 60 ਸਾਲ ਦੀ ਮਿਆਦ ਹੈ ਤੇ 2.75 ਕਰੋੜ ਰੁਪਏ ਦਾ ਅਨੁਮਾਨਿਤ ਫੰਡ ਹੈ। 11.59 ਰਿਟਰਨ ਦਰ ਤੇ 60 ਸਾਲ ਦੀ ਮਿਆਦ ਹੈ ਅਤੇ ਅਨੁਮਾਨਿਤ ਫੰਡ 5.97 ਕਰੋੜ ਰੁਪਏ ਹੈ। 12.86% ਰਿਟਰਨ ਦਰ ਤੇ 60 ਸਾਲ ਦੀ ਮਿਆਦ ਤੇ 11.05 ਕਰੋੜ ਰੁਪਏ ਹੈ। ਤੁਸੀਂ ਇਸ ਤਰ੍ਹਾਂ ਆਨਲਾਈਨ ਖਾਤਾ ਖੋਲ੍ਹ ਸਕਦੇ ਹੋ। enps.nsdl.com ਤੇ ਜਾਓ ਤੇ NPS Vatsalya minor ਤੇ ਕਲਿੱਕ ਕਰੋ। ਰਜਿਸਟਰ ਨਾਓ ਤੇ ਕਲਿੱਕ ਕਰੋ ਤੇ ਸਰਪ੍ਰਸਤ ਦੀ ਜਾਣਕਾਰੀ ਭਰੋ। OTP ਨਾਲ ਪੁਸ਼ਟੀ ਕਰੋ। ਬੱਚੇ ਦੇ ਸਰਪ੍ਰਸਤ ਦੀ ਜਾਣਕਾਰੀ ਨਾਲ ਸੰਬੰਧਿਤ ਦਸਤਾਵੇਜ਼ ਅਪਲੋਡ ਕਰੋ। 1000 ਰੁਪਏ ਦਾ ਘੱਟੋ-ਘੱਟ ਨਿਵੇਸ਼ ਵਿਕਲਪ ਚੁਣੋ। ਪ੍ਰਕਿਰਿਆ ਪੂਰੀ ਹੋਣ ਤੇ ਸਥਾਈ ਰਿਟਾਇਰਮੈਂਟ ਖਾਤਾ ਨੰਬਰ PRAN ਤਿਆਰ ਕੀਤਾ ਜਾਵੇਗਾ। ਇਹ ਦਸਤਾਵੇਜ਼ ਜ਼ਰੂਰੀ ਹਨ। ਇਹਨਾਂ ਦੇ ਵਿੱਚ ਬੱਚੇ ਦਾ ਜਨਮ ਸਰਟੀਫਿਕੇਟ, ਸਰਪ੍ਰਸਤ ਦਾ KYC, passport ਦੀ ਸਕੈਨ ਕੀਤੀ ਕਾਪੀ NRIs ਲਈ, ਵਿਦੇਸ਼ੀ ਪਤੇ ਦਾ ਸਰਟੀਫਿਕੇਟ OCI ਲਈ, ਬੈਂਕ ਸਬੂਤ ਦੀ ਸਕੈਨ ਕੀਤੀ ਕਾਪੀ, NRI ਤੇ OCI ਲਈ। ਜਾਣੋ ਤੁਸੀਂ ਕਦੋਂ ਤੇ ਕਿੰਨਾ ਫੰਡ ਕਢਵਾ ਸਕਦੇ ਹੋ। 3 ਸਾਲਾਂ ਦੀ ਲੌਕ-ਇਨ ਪੀਰੀਅਡ ਤੋਂ ਬਾਅਦ ਤੁਸੀਂ ਸਿੱਖਿਆ, ਕੁਝ ਬਿਮਾਰੀਆਂ ਤੇ ਅਪੰਗਤਾ ਲਈ ਕੁੱਲ ਯੋਗਦਾਨ ਦਾ 25% ਵਾਪਿਸ ਲੈ ਸਕਦੇ ਹੋ। ਬੱਚੇ ਦੇ 18 ਸਾਲ ਦੇ ਹੋਣ ਤੋਂ ਪਹਿਲਾਂ ਇਹ ਨਿਕਾਸੀ ਵੱਧ ਤੋਂ ਵੱਧ ਤਿੰਨ ਵਾਰ ਹੋ ਸਕਦੀ ਹੈ। ਫੰਡ 2.5 ਲੱਖ ਰੁਪਏ ਤੋਂ ਵੱਧ ਹੋਣ ਉੱਪਰ ਰਕਮ ਦਾ 80% ਐਨੂਇਟੀ ਖਰੀਦਣ ਲਈ ਵਰਤਿਆ ਜਾਵੇਗਾ। ਬਾਕੀ 20% ਇਕਮੁਸ਼ਤ ਕਢਵਾਈ ਜਾ ਸਕਦੀ ਹੈ। ਜੇਕਰ ਫੰਡ 2.5 ਲੱਖ ਰੁਪਏ ਹੈ ਜਾਂ ਇਸ ਤੋਂ ਘੱਟ ਹੈ, ਤਾਂ ਤੁਸੀਂ ਪੂਰੀ ਰਕਮ ਇਕਮੁਸ਼ਤ ਕਢਵਾ ਸਕਦੇ ਹੋ। ਬੱਚੇ ਦੀ ਮੌਤ ਹੋਣ ਤੇ ਸਰਪ੍ਰਸਤ ਨੂੰ ਸਾਰੀ ਰਕਮ ਮਿਲ ਜਾਵੇਗੀ। ਦੋਸਤੋ, ਤੁਹਾਨੂੰ ਕਿਵੇਂ ਦਾ ਲੱਗਿਆ ਇਹ ਅੱਜ ਦਾ ਇਹ ਅਪਡੇਟ? ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR alert ਤੇ।